ਜਿੱਦਾਂ ਕਈ ਬੰਦੇ ਹੁੰਦੇ ਨੇ, ਉਹਨਾਂ ਦੀ ਗੱਲ ਬੜੇ ਭੋਲੇ ਭਾ ਕਹਿੰਦੇ ਨੇ, ਪਰ ਉਹ 'ਚ ਹਿਊਮਰ ਬੜਾ ਹੁੰਦਾ। ਜਿੱਦਾਂ ਮੈਂ ਲਵ ਗਿੱਲ ਨੂੰ ਮਿਲਣ ਜਾਂਦਾ, ਚਲੋ ਮੈਂ ਦੱਸਦਾ, ਹਾਲਾਂਕਿ ਇਸ ਫਿਲਮ ਦੇ ਦੱਸਦੇ ਨਹੀਂ ਹੁੰਦੇ। ਮੈਂ ਇਹਦੇ ਘਰ ਜਾਂਦਾ ਤੇ ਮੈਨੂੰ ਨਾ Green Tea ਲਿਆ ਕੇ ਪਿਆਉਂਦੇ ਆ। ਕਹਿੰਦੇ ਆ ਜੀ ਤੁਹਾਡੀ Green Tea. ਕਹਿੰਦਾ ਹਾਂਜੀ ਰੱਖ ਦਿਓ। ਕਹਿੰਦਾ ਮਤਲਬ ਜ਼ਿਆਦਾ ਗ੍ਰੀਨ ਤੇ ਨਹੀਂ ਹੈਗੀ, ਹੈ ਨਾ? ਉਹਦਾ ਮਤਲਬ ਹੁੰਦਾ ਵੀ ਉਹ ਸੰਘਣੀ ਜਿਹੀ ਤੇ ਨਹੀਂ ਕਰਦੀ।
ਸੰਗਣੀ ਤੇ ਨਹੀਂ ਹੈਗੀ ਜੀ।
ਕਹਿੰਦੀ ਮਤਲਬ, ਕਹਿੰਦਾ ਮੈਂ ਦਰਅਸਲ Green Tea ਪੀਂਦਾ ਨਹੀਂ, ਮੈਨੂੰ ਹੋਰ ਹੀ ਤਰ੍ਹਾਂ ਹੁੰਦਾ। ਔਰ ਤੁਸੀਂ ਉੱਦਣ ਕਿਹਾ ਸੀ ਨਾ ਵੀ ਥੋੜ੍ਹਾ ਤੁਹਾਡੇ ਹੈਲਥ ਲਈ ਵੀ ਅੱਛੀ, weight ਵੀ ਘਟੇਗਾ, ਅਤੇ ਤਾਂ ਕਹਿੰਦਾ ਅੱਛਾ।
ਹਾਂਜੀ।
ਕਹਿੰਦੀ ਅੱਛਾ ਤੁਸੀਂ Green Tea ਮੇਰੇ ਕਰਕੇ ਪੀਣੀ ਸ਼ੁਰੂ ਕੀਤੀ। ਮੈਂ ਕਹਿੰਦਾ ਤੁਸੀਂ ਕਹੋ ਮੈਂ ਤਾਂ ਮਿੱਟੀ ਦਾ ਤੇਲ ਪੀ ਜਾਂ। ਤੇ ਕਹਿੰਦਾ ਸੋਚ ਕੇ ਵੇਖੋ ਬੰਦਾ ਮਿੱਟੀ ਦਾ ਤੇਲ ਪੀਵੇ ਤੇ ਡਕਾਰ ਕਿੱਦਾਂ ਦੇ ਆਉਣਗੇ, ਹੈ ਨਾ? ਇਹ ਆਮ ਗੱਲਾਂ ਨੇ, ਇੱਦਾਂ ਦਾ ਵਿੱਚ ਬਹੁਤ ਸਾਰਾ ਹਿਊਮਰ ਤੁਹਾਨੂੰ ਦੇਖਣ ਨੂੰ ਮਿਲਣਾ, ਪਰ ਉਹ ਨਹੀਂ ਕਿ ਫੋਰਸਡ ਹਿਊਮਰ ਨਹੀਂ ਇਹਦੇ ਵਿੱਚ।
ਆਮ ਗੱਲਾਂ ਨੇ। ਤੇ ਫਿਲਮ ਦੇ ਵਿੱਚ furlow ਨਾਮ, ਉਹ ਜਿਵੇਂ ਜਿੰਨੀ ਕੁ ਮੈਨੂੰ ਸਮਝ ਲੱਗ ਚੁੱਕੀ ਹੈਗੀ ਕਿ ਸਰਕਾਰੀ ਦਫ਼ਤਰਾਂ 'ਚ ਕੀ ਹੁੰਦਾ ਜੀ ਨਾ, ਕਰਪਸ਼ਨ ਹੀ ਹੁੰਦੀ ਮੋਸਟਲੀ।
ਤੁਸੀਂ ਗੱਲਾਂ ਗੱਲਾਂ ਸਟੋਰੀ ਪੁੱਛਣੀ, ਮੈਂ ਦੱਸਣੀ ਨਹੀਂ।
ਨਹੀਂ ਨਹੀਂ ਪੁੱਛਦਾ।
<laughs>